AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਫਤਿਹਗੜ੍ਹ ਸਾਹਿਬ ਦੇ ਬੱਸੀ ਪਠਾਣਾ ਹਲਕੇ ਦੇ ITI ground ਵਿੱਚ ਰੇਨ ਗਨ ਲਗਵਾਈ। ਕਿਹਾ ਜਾਂਦਾ ਹੈ ਕਿ ਬੱਸੀ ਭਰ ਤੋਂ ਲੋਕ ਹਰ ਰੋਜ਼ ਸਵੇਰ ਦੀ ਸੈਰ ਅਤੇ ਕਸਰਤ ਲਈ ਗਰਾਊਂਡ ਵਿੱਚ ਆਉਂਦੇ ਹਨ ਅਤੇ ਇਹ ਗਰਾਊਂਡ ਬੱਸੀ ਪਠਾਣਾ ਸ਼ਹਿਰ ਦਾ ਮੁੱਖ ਗਰਾਊਂਡ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਇਹ ਮੇਰਾ ਆਪਣਾ ਗਰਾਊਂਡ ਹੈ ਅਤੇ ਉਹਨਾਂ ਇਹ ਵੀ ਕਿਹਾ ਕਿ ਮੈਂ ਇਸ ਗਰਾਊਂਡ ਵਿੱਚ ਫੁੱਟਬਾਲ ਖੇਡਾਂ ਆਦਿ ਦਾ ਆਯੋਜਨ ਕਰਦਾ ਸੀ ਅਤੇ ਉਹਨਾਂ ਕਿਹਾ ਕਿ ਇੱਥੇ ਪਾਣੀ ਦੀ ਬਹੁਤ ਸਮੱਸਿਆ ਸੀ। ਸ਼ਹਿਰ ਵਾਸੀਆਂ ਨੇ ਇਹ ਵੀ ਮੰਗ ਕੀਤੀ ਸੀ ਕਿ ਇਸ ਗਰਾਊਂਡ ਵਿੱਚ ਇੱਕ ਰੇਨ ਗਨ ਲਗਵਾਈ ਜਾਵੇ। ਵਿਧਾਇਕ ਨੇ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਅਨੁਸਾਰ ਉਹਨਾਂ ਦਾ ਪੰਜਾਬ ਵਿੱਚ ਖੇਡਾਂ ਅਤੇ ਖਿਡਾਰੀਆਂ ਨੂੰ ਅੱਗੇ ਲਿਜਾਣ ਦਾ ਵੱਡਾ ਸੁਪਨਾ ਹੈ ਅਤੇ ਖੇਡਾਂ ਵਤਨ ਪੰਜਾਬ ਮੁਹਿੰਮ ਵੀ ਉਹਨਾਂ ਵੱਲੋਂ ਚਲਾਈਆਂ ਜਾ ਰਹੀਆਂ ਹਨ ਅਤੇ ਅੱਜ ਮੈਂ ITI ground ਵਿੱਚ ਖੇਡਣ ਵਾਲੇ ਖਿਡਾਰੀਆਂ ਨੂੰ ਵਧਾਈ ਦਿੰਦਾ ਹਾਂ ਅਤੇ ਮੈਂ ਤੁਹਾਨੂੰ ਭਰੋਸਾ ਦਿਵਾਉਂਦਾ ਹਾਂ ਕਿ ਸ਼ਹਿਰ ਦਾ ਕੋਈ ਵੀ ਕੰਮ ਜੋ ਲੰਬਿਤ ਹੈ, ਉਸ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇਗਾ। ਇਸ ਮੌਕੇ ਵਿਧਾਇਕ ਦੇ ਨਾਲ ਰਾਜਪੁਰੀ ਕੌਂਸਲਰ ਇੰਦਰਜੀਤ ਸਿੰਘ ਇੰਦਰੀ, ਮਿੰਟੂ ਬਾਜਵਾ, ਰਣਧੀਰ ਸਿੰਘ ਰਾਣਾ, ਬਬਲਜੀਤ, ਪ੍ਰੀਤੀ ਅਰੋੜਾ, ਧਰਮਿੰਦਰ ਸਿੰਘ ਸੁੱਖੀ, ਬਾਬਾ ਬੁੱਧ ਦਾਸ ਜੀ ਫੁੱਟਬਾਲ ਕਲੱਬ ਦੇ ਸਾਰੇ ਮੈਂਬਰ ਆਦਿ ਮੌਜੂਦ ਸਨ। ਪੇਸ਼ ਹੈ AP24 ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਮੁਬਾਰਕਬਾਦ ਆ ਜੀ। ਜਿਵੇਂ ਕਿ ਮੈਂ ਸਾਰਿਆਂ ਨਾਲ ਗੱਲ ਕਰਦਾ ਸੀ, ਭਾਜੀ ਉਹਨਾਂ ਨਾਲ ਵੀ, ਕਿ ਆਹੀ ਚੀਜ਼ ਦੇਖ ਕੇ ਸਾਨੂੰ ਤਾਂ ਖੁਸ਼ੀ ਹੁੰਦੀ ਹੈ। ਗਰਾਊਂਡ ਜਿਹੜਾ ਕੰਮ ਸਾਡੇ ਦਿਲੀ ਇੱਛਾ ਹੈ, ਮੇਰਾ ਆਪਣਾ ਗਰਾਊਂਡ ਆ, ਹੋਮ ਗਰਾਊਂਡ ਆ ਸਾਡਾ ਇਹ। ਅਸੀਂ ਸੋਚਿਆ ਸੀ ਕਿ ਇੱਥੇ ਪਾਣੀ ਦੀ ਬਹੁਤ ਕਿੱਲਤ ਸੀ, ਪਾਣੀ ਲਾਉਣ ਲੱਗੇ ਦਿੱਕਤ ਆਉਂਦੀ ਸੀ। ਤੋ ਅੱਜ ਗੰਨਾਂ ਜਿਹੜੀਆਂ ਨੇ ਫਿੱਟ ਕਰ ਦਿੱਤੀਆਂ ਗਈਆਂ ਨੇ ਤੇ ਤੁਸੀਂ ਦੇਖਿਆ ਪਾਣੀ ਦਾ ਬਹੁਤ ਵਧੀਆ ਕੰਮ ਹੋ ਰਿਹਾ ਗਰਾਊਂਡ ਦੇ ਵਿੱਚ। ਉਹ ਹੋਰ ਵੀ ਜਿਹੜੇ ਕੰਮ ਨੇ ਖੇਡਾਂ ਦੇ ਲਈ, ਆਪਾਂ ਉਹ ਜ਼ਰੂਰ ਕਰਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ ਬਹੁਤ ਸ਼ਿੱਦਤ ਦੇ ਨਾਲ ਕੰਮ ਕੀਤਾ ਜਾ ਰਿਹਾ। ਸੋ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਪੰਜਾਬ ਦੇ ਵਿੱਚ ਗਰਾਊਂਡਾਂ ਦਾ ਕੰਮ ਹੋਵੇ, ਸਾਰੀਆਂ ਬੇਸਿਕ ਸਹੂਲਤਾਂ ਜਿਹੜੀਆਂ ਬੱਚਿਆਂ ਨੂੰ ਮਿਲਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਖੇਡਾਂ ਨੂੰ ਹੋਰ ਅੱਗੇ ਲੈ ਕੇ ਜਾ ਸਕੀਏ। ਮਤਲਬ ਇਹ ਇਸ ਵਕਤ ਜੇ ਤੁਸੀਂ ਮੈਨੂੰ ਪੁੱਛੋ ਤਾਂ ਸਭ ਤੋਂ ਵੱਧ ਖੁਸ਼ੀ ਮੈਨੂੰ ਇਹ ਦੇਖ ਕੇ ਆ, ਕਿਉਂਕਿ ਮੇਰਾ ਆਪਣਾ ਗਰਾਊਂਡ ਆ, ਅਸੀਂ ਆਪ ਇੱਥੇ ਪਾਣੀ ਲਾ ਲਾ, ਰੋੜੀਆਂ ਚੁੱਕ ਚੁੱਕ ਕੇ ਕੰਮ ਕਰਿਆ। ਸੋ ਅੱਜ ਬੜੀ ਖੁਸ਼ੀ ਆ ਮੈਨੂੰ ਇਸ ਗੱਲ ਦੀ। ਸੋ ਬਹੁਤ ਬਹੁਤ ਧੰਨਵਾਦ ਆ, ਮੁਬਾਰਕਬਾਦ ਸਾਰਿਆਂ ਨੂੰ, ਭਾਜੀ ਨੂੰ ਵੀ।
ਨਹੀਂ ਨਹੀਂ, ਇਹ ਬੜਾ ਵਧੀਆ ਉਪਰਾਲਾ ਸੀਗਾ ਸਾਡੇ ਐਮਐਲਏ ਸਾਹਿਬ ਦਾ। ਸਾਡੀ ਬੜੀ ਪਹਿਲ ਸੀ ਇਹ, ਸਾਡੇ ਗਰਾਊਂਡ ਨੂੰ ਜੋ ਪਾਣੀ ਆ ਉਹ ਠੀਕ ਢੰਗ ਨਾਲ ਲੱਗ ਸਕੇ। ਇਹਨਾਂ ਦੀ ਸਾਰੇ ਮਿਹਨਤ ਸਦਕਾ ਸਾਡੇ ਗਰਾਊਂਡ ਵਿੱਚ ਤੁਸੀਂ ਦੇਖ ਸਕਦੇ ਆ ਸਪ੍ਰਿੰਕਲਰ ਲੱਗੇ ਹੋਏ।
ਇਹ ਵਧੀਆ ਕੰਮ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਹ ਪਾਣੀ ਦੀ ਸਹੂਲਤ ਜੋ ਸਾਨੂੰ ਪ੍ਰਦਾਨ ਕੀਤੀ।
ਸਾਹਿਬ ਸੀਐਮ ਪੰਜਾਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਗਰਾਊਂਡਾਂ ਵਾਸਤੇ ਸਾਨੂੰ ਇਹ ਪਾਈਪਾਂ, ਆਹ ਸ਼ਾਵਰ ਲਾ ਕੇ ਦਿੱਤੇ ਨੇ।